ਟੀਮ ਇਸ ਵਕਤ ਮਹੱਲਾ ਜਲੋਟਿਆਂ ਦੇ ਵਿੱਚ ਮੌਜੂਦ ਆ। ਜਲੋਟਿਆਂ ਮਹੱਲੇ ਦੇ ਵਿੱਚ ਜਨਮ ਅਸ਼ਟਮੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਆ ਔਰ ਲੰਗਰ ਵੀ ਬਹੁਤ ਲੱਗਾ ਵਾ। ਆਓ ਤੁਹਾਨੂੰ ਮੰਦਿਰ ਦੇ ਅੰਦਰ ਲੈ ਚੱਲਦੇ ਆ ਔਰ ਦਿਖਾਉਂਦੇ ਆ ਮੰਦਿਰ ਦੀਆਂ ਦਿਲਚਸਪ ਤਸਵੀਰਾਂ।
ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਲੋਟਿਆ ਮੰਦਰ, ਲਾਲਾ ਬਿਸ਼ੰਬਰ ਦਾ ਟਰਸਟ ਜਲੋਟਿਆ ਮੰਦਰ ਦੇ ਵਿੱਚ ਜਨਮ ਅਸ਼ਟਮੀ ਕ੍ਰਿਸ਼ਨ ਉਤਸਵ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਔਰ ਬਾਹਰ ਲੰਗਰ ਦਾ ਵੀ ਪ੍ਰਸ਼ਾਦ ਵਿਤਰਨ ਹੋ ਰਿਹਾ ਹੈ। ਬਾਰਾਂ ਵਜੇ ਕ੍ਰਿਸ਼ਨ ਜੀ ਦਾ ਜਨਮ ਉਤਸਵ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਜਾਵੇਗਾ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ।
ਮੇਰਾ ਨਾਮ ਵਰਿੰਦਰ ਜਲੋਟਾ, ਲੁਧਿਆਣੇ ਤੋਂ ਮੈਂ ਆਇਆ ਜੀ। ਸਾਡੇ ਇੱਧਰ ਜਲੋਟਿਆ ਮੰਦਰ ਦੇ ਵਿੱਚ, ਮੰਦਰ ਜਲੋਟਿਆਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਨਮ ਅਸ਼ਟਮੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ। ਮਹੱਲੇ ਵਾਲੇ ਔਰ ਸ਼ਹਿਰ ਵਾਲਿਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਇੱਥੇ ਬਹੁਤ ਵਧੀਆ ਤਰ੍ਹਾਂ ਜਨਮ ਅਸ਼ਟਮੀ ਮਨਾਈ ਜਾਂਦੀ ਹੈ। ਸਭ ਲੋਕ ਆਸ਼ੀਰਵਾਦ ਆਉਣ ਲੈਣ ਆਉਣ, ਇੱਥੇ ਆ ਕੇ ਮੱਥਾ ਟੇਕਣ। ਹੁਣੇ ਕੀਰਤਨ ਕੂਰਤਨ ਚ ਹੋ ਰਿਹਾ ਆ, ਸਭ ਵਧੀਆ ਤਰ੍ਹਾਂ ਜੀ, ਬਿਲਕੁਲ ਫਸਟ ਕਲਾਸ। ਜਨਮ ਅਸ਼ਟਮੀ ਦਾ ਬਾਹਰ ਲੰਗਰ ਲੱਗੇ ਹੋਏ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਸਭ ਬੜਾ ਵਧੀਆ ਪ੍ਰੋਗਰਾਮ ਚੱਲ ਰਿਹਾ ਜੀ। ਜੈ ਸ਼੍ਰੀ ਰਾਧੇ ਜੀ।
ਬੋਲੇ ਵਰਿੰਦਾਵਨ ਬਾਂਕੇ ਬਿਹਾਰੀ ਲਾਲ ਕੀ ਜੈ। ਸ੍ਰੀ ਵਿਸ਼ੰਬਰ ਲਾਲ ਜਲੋਟਾ ਮੰਦਿਰ, ਜਲੋਟਿਆਂ ਮੁਹੱਲਾ, ਰਾਧਾ ਕ੍ਰਿਸ਼ਨ ਮੰਦਿਰ ਹੇਤਵੇ ਅਮੁਖ ਸਾਰੇ ਸ਼ਹਿਰ ਨਿਵਾਸੀਆਂ ਨੂੰ ਜਲੋਟਿਆਂ ਮੁਹੱਲਾ ਮੁਹੱਲੇ ਵੱਲੋਂ, ਮੰਦਿਰ ਦੇ ਵੱਲੋਂ ਸਾਰਿਆਂ ਨੂੰ ਬਹੁਤ ਲੱਖ ਲੱਖ ਵਧਾਈਆਂ ਜਨਮ ਅਸ਼ਟਮੀ ਦੀਆਂ।
ਤਸਵੀਰਾਂ ਤੁਹਾਨੂੰ ਮਹੱਲਾ ਜਲੋਟਿਆਂ ਤੋਂ ਦਿਖਾ ਰਹੇ ਸੀ, ਜਿੱਥੇ ਜਲੋਟਿਆਂ ਮਹੱਲੇ ਦੇ ਵਿੱਚ ਜਨਮ ਅਸ਼ਟਮੀ ਅਤੇ ਲੰਗਰ ਦਾ ਪੂਰਾ ਪ੍ਰਬੰਧ ਕੀਤਾ ਗਿਆ ਆ ਔਰ ਜਨਮ ਅਸ਼ਟਮੀ ਬੜੀ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.